ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਆਪਾਂ ਤਵੇ ਦੀ ਕਲੀਨਿੰਗ ਕਰਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਦੇਖੋ ਜੀ, ਇਹ ਜਿਉਂ-ਜਿਉਂ ਆਪਣਾ ਤਵਾ ਚਾਹੇ ਲੋਹੇ ਦਾ ਹੋਵੇ, ਨੌਨ ਸਟਿਚ ਦਾ ਹੋਵੇ, ਤੇ ਜਿਉਂ-ਜਿਉਂ ਇਹ ਆਪਣਾ ਤਵਾ ਨਾ ਪੁਰਾਣਾ ਹੁੰਦਾ ਜਾਂਦਾ ਤੇ ਉਸ ਤਰੀਕੇ ਦੇ ਨਾਲ ਜਦੋਂ ਆਪਾਂ ਕੋਈ ਵੀ ਪਰੌਂਠੇ ਵਗੈਰਾ ਬਣਾਉਂਦੇ ਹਾਂ ਤੇ ਜਾਂ ਕੋਈ ਵੀ ਆਪਾਂ ਤੇਲ ਵਾਲੀ ਚੀਜ਼ ਬਣਾਉਂਦੇ ਉੱਤੇ, ਤੇ ਆਪਣਾ ਇਹ ਤੇ ਤਵਾ ਬਿਲਕੁਲ ਉੱਪਰ ਨਾ ਦੇਖੋ, ਦੇਖ ਸਕਦੇ ਆ, ਇਹਦੇ ਉੱਤੇ ਕਾਲੀ ਜਿਹੀ ਪਰਤ ਆ ਜਾਂਦੀ ਆ ਤੇ ਉਹ ਜੰਮਣੀ ਸਟਾਰਟ ਹੋ ਜਾਂਦੀ ਆ। ਤੇ ਜਿਹੜੇ ਤਰੀਕੇ ਨਾਲ ਆਪਾਂ ਸਾਫ਼ ਕਰਾਂਗੇ, ਬਹੁਤ ਹੀ ਸੌਖਾ ਤਰੀਕਾ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਸਾਡੇ ਤੁਸੀਂ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਜਦੋਂ ਆਪਾਂ ਇਹਦੇ ਤੇ ਫਿਰ ਰੋਟੀਆਂ ਬਣਾਉਂਦੇ ਹਾਂ ਤੇ ਰੋਟੀਆਂ ਆਪਣੀਆਂ ਵਧੀਆ ਨਹੀਂ ਬਣਦੀਆਂ ਹੈਗੀਆਂ। ਇਸ ਕਰਕੇ ਇੱਕ ਵਾਰੀ ਤੁਸੀਂ ਹਫਤੇ ਦੇ ਵਿੱਚ ਇਸ ਤਰੀਕੇ ਨਾਲ ਤਵੇ ਨੂੰ ਸਾਫ਼ ਕਰਿਓ, ਤੁਹਾਡਾ ਪੂਰਾ ਹਫਤਾ ਤਵਾ ਬਿਲਕੁਲ ਸਾਫ਼ ਰਹੂਗਾ। ਤੇ ਚਲੋ ਜੀ, ਹੁਣ ਆਪਾਂ ਨਾ ਗੈਸ ਨੂੰ ਔਨ ਕਰ ਦਿੰਨੇ ਆ। ਤਵੇ ਨੂੰ ਐਨ ਚੰਗੀ ਤਰ੍ਹਾਂ ਨਾਲ ਆਪਾਂ ਗਰਮ ਕਰਾਂਗੇ ਪਹਿਲਾਂ।
ਲਓ ਜੀ, ਆਪਾਂ ਨੇ ਗੈਸ ਨੂੰ ਔਨ ਕਰਤਾ। ਹੁਣ ਆਪਾਂ ਇੱਕ ਚਮਚਾ ਚਿੱਟੇ ਨਮਕ ਦਾ ਲਵਾਂਗੇ। ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਨਮਕ ਨੂੰ ਤਵੇ ਦੇ ਉੱਤੇ, ਸਾਰੇ ਦੇ ਉੱਤੇ ਚੰਗੀ ਤਰ੍ਹਾਂ ਨਾਲ ਖਿਲਾਰ ਦੇਣਾ ਵਾ ਤੇ ਆਪਣਾ ਤਵਾ ਪੂਰਾ ਗਰਮ ਹੋਣਾ ਚਾਹੀਦਾ ਵਾ। ਇਹਦੇ ਵਿੱਚ ਥੋੜ੍ਹੀ ਜਿਹੀ ਜਦੋਂ ਆਪਣੇ ਗਰਮ ਹੋ ਗਿਆ ਤਵਾ, ਤੇ ਉਸ ਤਰੀਕੇ ਨਾਲ ਆਪਾਂ ਫਿਰ ਇਹਨੂੰ ਕਿਸੇ ਲੱਕੜ ਦੇ ਖੁਰਚਣੇ ਦੇ ਨਾਲ ਆਪਾਂ ਰਗੜਨਾ ਸਟਾਰਟ ਕਰਾਂਗੇ। ਤੁਸੀਂ ਸਟੀਲ ਦੇ ਖੁਰਚਣੇ ਦਾ ਇਸਤੇਮਾਲ ਨਹੀਂ ਕਰਨਾ ਰਗੜਨ ਵਾਸਤੇ, ਤੇ ਕਿਉਂਕਿ ਤਵੇ ਦੇ ਉੱਤੇ ਝਰੀਟਾਂ ਜਿਹੀਆਂ ਪੈ ਜਾਂਦੀਆਂ ਨੇ ਜੀ, ਫਿਰ ਆਪਣਾ ਤਵਾ ਨਹੀਂ ਸਹੀ ਰਹਿੰਦਾ ਹੈਗਾ। ਨਮਕ ਦੇ ਨਾਲ ਤਵੇ ਦੀ ਕਲੀਨਿੰਗ ਬਹੁਤ ਹੀ ਵਧੀਆ ਹੁੰਦੀ ਹੈ। ਤੁਹਾਨੂੰ ਕੋਈ ਵੀ ਸ਼ੈਂਪੂ, ਕੋਈ ਵਿਨੇਗਰ ਲਾਉਣ ਦੀ ਲੋੜ ਨਹੀਂ ਪੈਣੀ ਹੈਗੀ। ਤੁਸੀਂ ਤਵਾ ਇੱਕ ਵਾਰੀ ਤੁਸੀਂ ਨਮਕ ਪਾ ਕੇ ਸਾਫ਼ ਜ਼ਰੂਰ ਕਰਿਓ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਫ਼ ਹੁੰਦਾ। ਤਵਾ ਆਪਣਾ ਜੀ ਬਿਲਕੁਲ ਦੇਖੋ ਗਰਮ ਹੋ ਗਿਆ। ਹੁਣ ਇਹਦੇ ਵਿੱਚੋਂ ਦੇਖੋ ਜੀ ਪੂਰਾ ਧੂੰਆਂ ਨਿਕਲ ਰਿਹਾ ਵਾ। ਤੇ ਹੁਣ ਆਪਾਂ ਇੱਕ ਲੱਕੜ ਦੇ ਖੁਰਚਣੇ ਨਾਲ ਇਸੇ ਤਰ੍ਹਾਂ ਗਰਮ ਗਰਮ ਨੂੰ ਆਪਾਂ ਰਗੜਨਾ ਸਟਾਰਟ ਕਰਾਂਗੇ। ਤੇ ਆਪਣਾ ਹੇਠਾਂ ਗੈਸ ਚੱਲ ਰਿਹਾ ਵਾ, ਸਲੋ ਗੈਸ ਕੀਤਾ ਹੋਇਆ ਆਪਾਂ ਨੇ, ਤੇ ਜਿਹੜਾ ਇਹਦੇ ਉੱਤੇ ਕਾਲਾਪਨ ਆ ਸਾਰਾ ਹੀ ਉਤਰ ਜਾਣਾ ਆ। ਤੇ ਤੁਸੀਂ ਹਫਤੇ ਦੇ ਵਿੱਚ ਇੱਕ ਵਾਰੀ ਤੁਸੀਂ ਇਸ ਤਰੀਕੇ ਨਾਲ ਤੁਸੀਂ ਨਮਕ ਪਾ ਕੇ ਇਹਨੂੰ ਤਵੇ ਨੂੰ ਕਲੀਨ ਕਰ ਸਕਦੇ ਹੋ। ਬਹੁਤ ਹੀ ਵਧੀਆ ਤੇ ਸੌਖਾ ਤਰੀਕਾ। ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਲਓ ਜੀ, ਆਪਣਾ ਜਿੰਨਾ ਵੀ ਜਲਿਆ ਹੋਇਆ ਤਵਾ ਸੀਗਾ ਬਿਲਕੁਲ ਹੀ ਸਾਫ਼ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਨਮਕ ਦੇ ਨਾਲ ਬਹੁਤ ਹੀ ਵਧੀਆ ਕਲੀਨਿੰਗ ਹੁੰਦੀ ਹੈ ਤਵੇ ਦੀ। ਤੇ ਆਪਾਂ ਹੋਰ ਜ਼ਿਆਦਾ ਕੋਈ ਕੈਮੀਕਲ ਦੀ ਵਰਤੋਂ ਨਹੀਂ ਕਰਾਂਗੇ। ਤੇ ਹੁਣ ਇੱਕ ਵਾਰੀ ਥੋੜ੍ਹਾ ਜਿਹਾ ਆਪਾਂ ਗਰਮ ਕਰਕੇ ਨਾ, ਹੁਣ ਇਹਦੇ ਉੱਤੇ ਆਪਾਂ ਨੇ ਵਿਮ ਲਿਕੁਇਡ ਲਗਾਵਾਂਗੇ। ਆਹ ਤੁਸੀਂ ਦੇਖ ਸਕਦੇ ਹੋ ਆਪਣਾ ਜਲਿਆ ਹੋਇਆ ਤਵੇ ਦੇ ਉੱਤੋਂ ਜਿੰਨਾ ਵੀ ਲੇਹਾ ਕਾਲਸ।
ਆਪਾਂ ਜੀ ਇੱਥੇ ਵਿਮ ਲਵਾਂਗੇ। ਵਿਮ ਆਪਾਂ ਨਾ ਗਰਮ ਗਰਮ ਤਵੇ ਦੇ ਉੱਤੇ ਹੀ ਉੱਪਰ ਪਾ ਦੇਣੀ ਆ ਅਤੇ ਇੱਕ ਸਕਰੱਬ ਲੈ ਕੇ ਆਪਾਂ ਚੰਗੀ ਤਰ੍ਹਾਂ ਨਾਲ ਸਾਰੇ ਹੀ ਤਵੇ ਦੇ ਉੱਤੇ ਲਗਾ ਦਾਂਗੇ ਅਤੇ ਇਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਇਹਦੇ ਉੱਤੇ ਹੁਣ ਪਾਣੀ ਪਾਵਾਂਗੇ, ਫਿਰ ਇਹਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਾਂਗੇ। ਲਓ ਜੀ, ਆਪਾਂ ਨੇ ਨਾ ਥੋੜ੍ਹਾ ਜਿਹਾ ਵਿਮ ਦੇ ਉੱਤੇ ਪਾਣੀ ਵੀ ਪਾਇਆ ਵਾ ਅਤੇ ਪਾਣੀ ਪਾ ਕੇ ਹੁਣ ਚੰਗੀ ਤਰ੍ਹਾਂ ਨਾਲ ਆਪਾਂ ਇਹਨੂੰ ਸਾਫ਼ ਕਰ ਦਾਂਗੇ।
ਹੁਣ ਆਪਾਂ ਨੇ ਵਿਮ ਲਗਾਤੀ ਹੁਣ ਤੇ ਹੁਣ ਇਹ ਤੋਂ ਬਾਅਦ 'ਚ ਆਪਾਂ ਸਿੰਪਲ ਪਾਣੀ ਦੇ ਨਾਲ ਧੋ ਕੇ ਤੁਹਾਨੂੰ ਦਿਖਾਉਂਦੇ ਹਾਂ। ਹੁਣ ਆਪਾਂ ਟੂਟੀ ਦੇ ਕੋਲੇ ਲੈ ਜਾਂਦੇ ਹਾਂ, ਉੱਥੇ ਥੋੜ੍ਹਾ ਜਿਹਾ ਸਕਰੱਬ ਦੇ ਨਾਲ ਸਾਫ਼ ਕਰਕੇ ਫਿਰ ਤੁਹਾਨੂੰ ਆਪਾਂ ਸਾਫ਼ ਕੀਤਾ ਹੀ ਦਿਖਾਵਾਂਗੇ। ਤਵੇ ਨੂੰ ਕਲੀਨ ਕਰਨ ਦਾ ਬਹੁਤ ਹੀ ਸੌਖਾ ਤਰੀਕਾ ਸੀਗਾ ਜੀ। ਦੇਖੋ, ਆਪਾਂ ਨੇ ਤਵੇ ਨੂੰ ਕਲੀਨ ਕਰਕੇ ਦਿਖਾਇਆ ਤੁਹਾਨੂੰ, ਅਤੇ ਇਸ ਤੋਂ ਪਹਿਲਾਂ ਵੀ ਤੁਸੀਂ ਤਵੇ ਨੂੰ ਚੈੱਕ ਕਰ ਸਕਦੇ ਹੋ ਕਿੰਨੀ ਧੰਦਿਆਈ ਜੰਮੀ ਹੋਈ ਸੀਗੀ। ਜਿਉਂ ਆਪਣਾ ਤਵਾ ਪੁਰਾਣਾ ਹੁੰਦਾ ਜਾਂਦਾ ਅਤੇ ਉਸ ਤਰੀਕੇ ਦੇ ਨਾਲ ਆਪਣੇ ਤਵੇ ਦੇ ਉੱਤੇ ਧੰਦਿਆਈ ਵੀ ਬਹੁਤ ਜ਼ਿਆਦਾ ਜੰਮ ਜਾਂਦੀ ਆ। ਅਤੇ ਸਿਰਫ ਤੁਸੀਂ ਹਫ਼ਤੇ ਦੇ ਵਿੱਚ ਇੱਕ ਵਾਰੀ ਨਮਕ ਪਾ ਕੇ ਇਹਨੂੰ ਜ਼ਰੂਰ ਕਲੀਨਿੰਗ ਕਰਿਆ ਕਰੋ ਤਵੇ ਨੂੰ, ਅਤੇ ਤੁਹਾਡਾ ਤਵਾ ਬਹੁਤ ਹੀ ਵਧੀਆ ਰਹੂਗਾ ਅਤੇ ਨਾਲੇ ਲੰਮੇ ਸਮੇਂ ਤੱਕ ਚੱਲੂਗਾ। ਅਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।